ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਸਾਡੇ YouTube channel ਦੇ ਉੱਪਰ। ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਕਿ ਡਾਲਡਾ ਘਿਓ ਕਿਸ ਤਰ੍ਹਾਂ ਪਸ਼ੂਆਂ ਨੂੰ ਦੇ ਸਕਦੇ ਹਾਂ, ਕੀ ਫਾਇਦੇ ਨੇ, ਕੀ ਨੁਕਸਾਨ ਨੇ, ਕਿੰਨਾ ਦੇਣਾ, ਕਿਵੇਂ ਦੇਣਾ ਤੇ ਕਦੋਂ ਦੇਣਾ, ਕਿਸ ਮੌਸਮ ਦੇ ਵਿੱਚ ਦੇਣਾ। ਇਸ ਲਈ ਇਸ ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖਣਾ। ਡਾਲਡਾ ਘਿਓ ਦੇ ਸਭ ਤੋਂ ਆਪਾਂ ਪਹਿਲਾਂ ਫਾਇਦਿਆਂ ਦੀ ਗੱਲ ਕਰਾਂਗੇ। ਇਸ ਦੇ ਨਾਲ ਤੁਹਾਡੇ ਪਸ਼ੂ ਜਿਹੜਾ ਹੈਗਾ ਬਹੁਤ ਤਗੜਾ ਹੋ ਜਾਵੇਗਾ, ਉਸਦਾ ਜਿਹੜੀ ਚਮੜੀ ਆ ਉਹ ਸ਼ਾਈਨਿੰਗ ਕਰੇਗੀ, ਉਸਦਾ ਜਿਹੜਾ ਲੇਵਾ ਹੈ ਉਹ ਵੀ ਬਹੁਤ ਵਧੀਆ ਹੋ ਜਾਵੇਗਾ, ਵੱਡਾ ਹੋ ਜਾਵੇਗਾ ਆਡਰ, ਠੀਕ ਹੈ। ਅਤੇ ਪਸ਼ੂਆਂ ਦੇ ਵਿੱਚ ਜਿਹੜੇ ਦੁੱਧ ਦੀ ਫੈਂਟ ਆ ਉਸ ਦੇ ਵਿੱਚ ਵੀ ਵਾਧਾ ਹੋਵੇਗਾ। ਅਤੇ ਕੱਟੀਆਂ ਵੱਛੀਆਂ ਨੂੰ ਵੀ ਆਪਾਂ ਦੇ ਸਕਦੇ ਹਾਂ, ਉਹਨਾਂ ਦੀ ਵੀ ਬਹੁਤ ਵਧੀਆ ਗਰੋਥ ਹੋਏਗੀ, ਵਧੀਆ ਤਗੜੇ ਹੋਣਗੇ ਉਹ ਵੀ, ਠੀਕ ਹੈ। ਅਤੇ ਇਸ ਨੂੰ ਆਪਾਂ ਆਹ ਜੋ ਮੌਸਮ ਚੱਲਦਾ ਸਰਦੀ ਦਾ, ਇਹ ਸਰਦੀ ਦੇ ਮੌਸਮ ਵਿੱਚ ਦੇ ਸਕਦੇ ਹਾਂ। ਗਰਮੀ ਦੇ ਮੌਸਮ ਵਿੱਚ ਡਾਲਡਾ ਘਿਓ ਪਸ਼ੂਆਂ ਨੂੰ ਨਹੀਂ ਦੇਣਾ ਚਾਹੀਦਾ ਕਿਉਂਕਿ ਗਰਮ ਹੁੰਦਾ, ਸਰਦੀ ਦਾ ਮੌਸਮ ਬਹੁਤ ਵਧੀਆ ਰਹਿੰਦਾ। ਅਤੇ ਇਹ ਆਪਾਂ ਮੱਝ ਗਾਂ ਦੋਨਾਂ ਨੂੰ ਹੀ ਦੇ ਸਕਦੇ ਹਾਂ। ਅਤੇ ਇਸ ਦੀ ਜਿਹੜੀ ਡੋਜ਼ ਹੈਗੀ ਆ ਉਹ ਤੁਸੀਂ ਸੌ ਗ੍ਰਾਮ ਤੋਂ ਡੇਢ ਸੌ ਗ੍ਰਾਮ ਡੇਲੀ ਦੇਣੀ ਹੈ। ਅਤੇ ਸ਼ਾਮ ਦੇ ਟਾਈਮ ਜਦੋਂ ਪਸ਼ੂਆਂ ਨੇ ਪੱਠੇ ਵਗੈਰਾ ਖਾ ਲਏ, ਪਾਣੀ ਪੀ ਲਿਆ, ਉਸ ਤੋਂ ਇੱਕ ਘੰਟਾ ਬਾਅਦ ਤੁਸੀਂ ਇਹ ਦੇ ਸਕਦੇ ਹੋ। ਅਤੇ ਦੇਣਾ ਕਿਸ ਤਰ੍ਹਾਂ, ਇਹ ਤੁਸੀਂ ਰੋਟੀ ਦੇ ਉੱਪਰ ਲਗਾ ਕੇ ਦੇ ਸਕਦੇ ਹੋ, ਬਾਜਰੇ ਦੀ ਰੋਟੀ, ਕਣਕ ਦੀ ਰੋਟੀ, ਕਿਸੇ ਦੇ ਉੱਪਰ ਜਿਸ ਤਰ੍ਹਾਂ ਪਸ਼ੂ ਖਾਵੇ ਦੇ ਸਕਦੇ ਹੋ। ਤੁਸੀਂ ਇਸ ਨੂੰ ਜੋ ਕਣਕ ਦਾ ਆਪਾਂ ਦਾਣਾ ਹੁੰਦਾ ਉਸ ਦੇ ਵਿੱਚ ਵੀ ਰਲਾ ਕੇ ਦੇ ਸਕਦੇ ਹੋ। ਅਤੇ ਇਸ ਨੂੰ ਤੁਸੀਂ ਜੋ ਖਲ ਵਗੈਰਾ ਹੁੰਦੀ ਹੈ ਉਸ ਦੇ ਵਿੱਚ ਵੀ ਦੇ ਸਕਦੇ ਹੋ। ਪਾਣੀ ਦੇ ਨਾਲ ਇਸ ਨੂੰ ਨਹੀਂ ਦੇਣਾ ਹੈ ਦੋਸਤੋ, ਠੀਕ ਹੈ। ਅਤੇ ਇਸ ਨੂੰ ਜਿਹੜਾ ਛੇ ਸੱਤ ਮਹੀਨੇ ਦਾ ਗੱਭਣ ਪਸ਼ੂ ਆ ਉਸ ਨੂੰ ਨਹੀਂ ਦੇਣਾ, ਇਸ ਦਾ ਨੁਕਸਾਨ ਹੋਏਗਾ। ਜੇ ਤੁਸੀਂ ਬਿਮਾਰ ਪਸ਼ੂ ਨੂੰ ਦੇਵੋਗੇ ਤਾਂ ਵੀ ਨੁਕਸਾਨ ਹੋਏਗਾ। ਚਣੇ ਦਾ ਜੋ ਚੂਰੀ ਹੁੰਦੀ ਹੈ ਉਸ ਦੇ ਨਾਲ ਤੁਸੀਂ ਇਸ ਨੂੰ ਵੀ ਦੇ ਸਕਦੇ ਹੋ, ਠੀਕ ਹੈ। ਅਤੇ ਇਸ ਦੇ ਜਿਹੜੇ ਬਾ ਕਮਾਲ ਰਿਜ਼ਲਟ ਤੁਸੀਂ ਦੇਖੋਗੇ, ਤੁਹਾਡਾ ਪਸ਼ੂ ਬਹੁਤ ਹੀ ਸੋਹਣੀ ਚਮੜੀ ਦਾ ਹੋ ਜਾਏਗਾ, ਸ਼ਾਈਨਿੰਗ ਕਰੇਗੀ ਚਮੜੀ, ਚਮਕਦਾਰ ਹੋਏਗੀ ਅਤੇ ਉਸ ਦਾ ਜਿਹੜਾ ਆਡਰ ਲੇਵਾ ਉਹ ਵੀ ਬਹੁਤ ਵਧੀਆ ਹੋਏਗਾ, ਕਾਫੀ ਵੱਡਾ ਹੋ ਜਾਏਗਾ, ਠੀਕ ਹੈ। ਅਤੇ ਉਸਦੀ ਜਿਹੜੀ ਗਰੋਥ ਹੈ ਉਹ ਵੀ ਬਹੁਤ ਵਧੀਆ ਹੋਏਗੀ, ਤਗੜਾ ਮੋਟਾ ਹੋਏਗਾ ਪਸ਼ੂ। ਅਤੇ ਇਸ ਨੂੰ ਤੁਸੀਂ ਦਸ ਤੋਂ ਵੀਹ ਦਿਨ ਦੇ ਵਿੱਚ ਵਿੱਚ ਹੀ ਦੇ ਸਕਦੇ ਹੋ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਦਸ ਦਿਨ ਅਤੇ ਘੱਟ ਤੋਂ ਘੱਟ ਤੁਸੀਂ ਵੀਹ ਦਿਨ, ਇਸ ਤੋਂ ਜ਼ਿਆਦਾ ਤੁਸੀਂ ਨਹੀਂ ਦੇਣਾ। ਪਸ਼ੂ ਦੇ ਸੂਣ ਤੋਂ ਮਹੀਨਾ ਜਾਂ ਵੀਹ ਦਿਨ ਪਹਿਲਾਂ ਇਸ ਨੂੰ ਸ਼ੁਰੂ ਕਰ ਸਕਦੇ ਹੋ ਅਤੇ ਸਿਰਫ ਦਸ ਤੋਂ ਵੀਹ ਦਿਨ ਦੇ ਵਿੱਚ ਵਿੱਚ ਦੇਣਾ, ਉਸ ਤੋਂ ਜ਼ਿਆਦਾ ਟਾਈਮ ਤੁਸੀਂ ਨਹੀਂ ਦੇਣਾ। ਇਹ ਤੁਹਾਨੂੰ ਜਿਸ ਤਰ੍ਹਾਂ ਦੱਸ ਚੁੱਕੇ ਹਾਂ ਕਿ ਛੇ ਸੱਤ ਮਹੀਨੇ ਦਾ ਜੋ ਗੱਭਣ ਪਸ਼ੂ ਆ ਉਸ ਨੂੰ ਨਹੀਂ ਦੇਣਾ ਅਤੇ ਗਰਮੀ ਦੇ ਮੌਸਮ ਦੇ ਵਿੱਚ ਨਹੀਂ ਦੇਣਾ, ਬਿਮਾਰ ਪਸ਼ੂ ਨੂੰ ਨਹੀਂ ਦੇਣਾ। ਕੱਟੀਆਂ ਵੱਛੀਆਂ ਨੂੰ ਤੁਸੀਂ ਦੇ ਸਕਦੇ ਹੋ। ਜੋ ਵੀ ਤੁਹਾਡੇ ਕੋਲ ਮਟੀਰੀਅਲ ਹੈ, ਦਾਣਾ ਹੈ, ਜੋ ਵੀ ਹੈ, ਉਸ ਦੇ ਵਿੱਚ ਤੁਸੀਂ ਇਸ ਨੂੰ ਦੇ ਸਕਦੇ ਹੋ, ਜਿਸ ਤਰ੍ਹਾਂ ਵੀ ਪਸ਼ੂ ਤੁਹਾਡਾ ਖਾਂਦਾ ਅਤੇ ਇਸ ਦੇ ਤੁਸੀਂ ਬਾਕਮਾਲ ਫਾਇਦੇ ਦੇਖੋਗੇ, ਠੀਕ ਹੈ।
ਅਤੇ ਇਸ ਦੇ ਵਿੱਚ ਤੁਹਾਨੂੰ ਜੋ ਰਿਜ਼ਲਟ ਆਏਗਾ ਦਸ ਵੀਹ ਦੇ ਦਿਨ ਦੇ ਵਿੱਚ ਵਿੱਚ, ਉਸ ਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਅਤੇ ਇਸ ਦੇ ਨਾਲ ਅਸੀਂ ਤੁਸੀਂ ਸਵੇਰ ਦੇ ਟਾਈਮ 'ਤੇ ਤੁਸੀਂ ਇੱਕ ਕਿਸੇ ਵੀ ਕੰਪਨੀ ਦਾ ਲੀਵਰ ਟੋਨਿਕ ਪੰਜਾਹ ਤੋਂ ਸੌ ਐਮ ਐਲ ਡੇਲੀ ਦੇਣਾ। ਜੇ ਵੀਹ ਦਿਨ ਡਾਲਡਾ ਘਿਓ ਦੇਣਾ ਤਾਂ ਵੀਹ ਦਿਨ ਹੀ ਤੁਸੀਂ ਕਿਸੇ ਵੀ ਕੰਪਨੀ ਦਾ ਲੀਵਰ ਟੋਨਿਕ ਦੇ ਸਕਦੇ ਹੋ, ਠੀਕ ਹੈ। ਅਤੇ ਇਸ ਦੱਸੇ ਤਰੀਕੇ ਦੇ ਨਾਲ ਤੁਸੀਂ ਡਾਲਡਾ ਘਿਓ ਅਤੇ ਲੀਵਰ ਟੋਨਿਕ ਦਿਓ ਅਤੇ ਬਾਕਮਾਲ ਫਾਇਦੇ ਦੇਖੋ। ਐਂਡ ਤੱਕ।